ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel ਤੇ। ਅੱਜ ਆਪਾਂ ਗੱਲ ਕਰਨੀ ਆ PR 126 ਦੀ, ਵੀ ਇਹ ਆਪਣੇ ਹੱਥ 'ਚ ਵੀ ਹੈਗਾ ਵੀ ਆਪਾਂ ਇਹਦਾ ਝਾੜ 50-60 ਮਣ ਲੈਣਾ ਕਿ 90-95 ਮਣ ਲੈਣਾ। 100 ਮਣ ਆਪਾਂ ਨਹੀਂ ਆਂਦੇ, ਹੋ ਸਕਦਾ ਇਹ 100 ਮਣ ਵੀ ਝੜ ਜੇ ਝੋਨਾ, ਪਰ ਆਪਾਂ ਉਹ ਗੱਲ ਕਰਾਂਗੇ ਜਿਹੜੀ ਆਪਣੇ ਅੱਖੀਂ ਹੋਈ ਹੈ ਜਾਂ ਆਪਾਂ ਵੇਖਿਆ ਵੀ ਐਵੇਂ ਆਪਾਂ 105 ਮਣ ਕਹਿ ਦਈਏ, 100 ਮਣ ਕਹਿ ਦਈਏ। ਤੇ ਮੱਕੀ ਵਾਲਾ ਥਾਂ ਜਿਹੜਾ ਨਿਕਲਿਆ ਸੀ, ਆਪਾਂ ਉਹਦੀ ਗੱਲ ਕਰਦੇ ਹਾਂ ਤੇ ਆਪਾਂ ਦੱਸਾਂਗੇ ਸਾਰਾ ਕੁਛ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ video ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਹੁਣ ਆਪਾਂ ਗੱਲ ਕਰਦੇ ਹਾਂ PR 126 ਝੋਨੇ ਦੀ। ਬਈ ਜਿਹੜੇ ਭਰਾਵਾਂ ਨੇ PR 126 ਝੋਨਾ ਲਾਉਣਾ, ਵੈਸੇ ਤਾਂ ਹਾਲਾਤਾਂ ਦੇ ਮੁਤਾਬਕ ਤਾਂ ਬਹੁਤ ਲੱਗੂਗਾ ਇਹ। ਪਿਛਲੇ ਸਾਲ ਜਿਹੜੇ ਹਿਸਾਬ ਨਾਲ ਇਸ ਝੋਨੇ ਨੇ ਝਾੜ ਦਿੱਤਾ ਤੇ ਜਿਵੇਂ ਇਸ ਝੋਨੇ ਦੀ ਚੜ੍ਹਾਈ ਆ, ਉਸ ਹਿਸਾਬ ਨਾਲ ਤਾਂ ਇਹ ਐਤਕੀ ਬਹੁਤ ਲੱਗੂਗਾ। ਤੇ ਜਿਹੜੇ ਭਰਾਵਾਂ ਨੇ ਇਹ ਝੋਨਾ ਲਾਉਣਾ PR 126, ਤੇ ਉਹਨਾਂ ਭਰਾਵਾਂ ਵਾਸਤੇ video ਹੈ ਇਹ, ਵੀ ਇਹਦੀਆਂ ਕੁਛ ਚੀਜ਼ਾਂ ਜਿਹੜੀਆਂ ਗੱਲਾਂ ਨਾ ਪੱਲੇ ਬੰਨ੍ਹ ਲਿਓ ਤੇ ਝਾੜ ਬਹੁਤ ਵਧੀਆ ਰਹੂਗਾ, ਕਰੂਗਾ ਪਰਮਾਤਮਾ ਕਿਰਪਾ। ਬਾਕੀ ਜ਼ਿਆਦਾ ਤਾਂ ਮੌਸਮ 'ਤੇ ਹੁੰਦਾ, ਆਪਾਂ ਤਾਂ ਸਹੀ ਟਾਈਮ 'ਤੇ ਸਹੀ ਕੰਮ ਕਰ ਸਕਦੇ ਹਾਂ ਤੇ ਦੇਣਾ ਪਰਮਾਤਮਾ ਨੇ ਹੁੰਦਾ ਤੇ ਜਾਂ ਕੋਈ ਮੌਸਮ ਦਾ ਜਿਹੜਾ ਹੁੰਦਾ ਸਿਸਟਮ, ਉਹ ਪਰਮਾਤਮਾ ਦੇ ਵੱਸ ਹੈ। ਹੁਣ ਝਾੜ ਜੇ 50 ਮਣ ਜਾਂ 60 ਮਣ ਲੈਣਾ, ਉਹ ਆਪਾਂ ਕਿਉਂ ਆਖਿਆ? ਕਿਉਂਕਿ ਬਈ ਇਹ ਨਾ ਜਦੋਂ ਇਹ ਵੈਰਾਈਟੀ ਆਈ ਆਈ ਸੀ, ਉਦੋਂ ਇਹਦਾ ਪਤਾ ਨਹੀਂ ਸੀ, ਇਹਦੇ ਲਾਉਣ ਦਾ ਟਾਈਮ ਦਾ ਪਤਾ ਨਹੀਂ ਸੀ, ਇਹਦੀ ਪਨੀਰੀ ਦੇ ਟਾਈਮ ਦਾ ਪਤਾ ਨਹੀਂ ਸੀ, ਕਿੰਨੇ ਦਿਨਾਂ ਦੀ ਲੱਗਣੀ ਹੈ, ਕੀ ਹਿਸਾਬ ਕਿਤਾਬ ਹੈ। ਤੇ ਉਦੋਂ ਜਿਹੜੇ ਝੋਨੇ ਚੱਲਦੇ ਹੁੰਦੇ ਸੀ ਦੂਜੇ ਪਰਮਲਾਮ ਝੋਨੇ ਜਿਹੜੇ ਸੀਗੇ, ਜਿਵੇਂ 111 ਸੀ ਤੇ 118 ਸੀ, 16 ਸੀ, ਇਹ ਸਾਰੇ ਝੋਨੇ ਹੁੰਦੇ ਸੀ ਉਦੋਂ। ਤੇ ਉਦੋਂ ਆਇਆ ਆ ਬੀਜ ਸੀ ਇਹ। ਉਦੋਂ ਕਿਸਾਨਾਂ ਨੇ ਪਤਾ ਕੀ ਕੀਤਾ? ਇਹਨੂੰ ਆਮ ਝੋਨੇ ਦੇ ਨਾਲ ਹੀ ਪਨੀਰੀ ਬੀਜਤੀ ਤੇ ਨਾਲ ਹੀ ਉਹਦੇ ਲਾਤਾ ਇਹ ਝੋਨਾ। ਤੇ ਫਿਰ ਇਹ ਝੋਨੇ ਨੇ ਝਾੜ ਨਾ ਦਿੱਤਾ ਤੇ ਜਦੋਂ ਝਾੜ ਨਾ ਦਿੱਤਾ ਤਾਂ ਫਿਰ ਇਹ ਕਹਿੰਦੇ ਵੀ ਇਹ ਨਹੀਂ, ਇਹ ਫੇਲ ਹੈ ਵੈਰਾਈਟੀ, ਇਹ ਨਹੀਂ ਝਾੜ ਦਿੰਦੀ, ਇਹ ਤਾਂ 50 ਮਣ 'ਤੇ ਰਹਿ ਗਈ, 60 ਮਣ 'ਤੇ ਰਹਿ ਗਈ, 55 ਮਣ 'ਤੇ ਰਹਿ ਗਈ। ਉਦੋਂ ਸੀ ਨਹੀਂ ਪਤਾ ਸੀ ਸਾਰਿਆਂ ਨੂੰ, ਐਂ ਸੀਗਾ ਯਾਰ ਇਹ ਨਹੀਂ ਕਾਮਯਾਬ। ਪਰ ਜਿਹੜਾ ਇਹਦਾ ਸਹੀ ਸਿਸਟਮ ਸੀਗਾ, ਇਹ ਸੀਗੀ ਲੇਟ ਵੈਰਾਈਟੀ, ਥੋੜ੍ਹੇ ਟਾਈਮ ਵਾਲੀ ਵੈਰਾਈਟੀ ਸੀ ਤੇ ਲਾ ਬਾਹਲੀ ਗੇਤੀ ਦਿੱਤੀ ਤੇ ਗਰਮੀ 'ਚ ਆ ਗਈ। ਤੇ ਇੱਕ ਇਹਦੀ ਜਿਹੜੀ ਪਨੀਰੀ ਸੀ ਜ਼ਿਆਦਾ ਟਾਈਮ ਦੀ ਕਰਕੇ ਲਾਤੀ, ਤਾਂ ਕਰਕੇ ਝਾੜ ਘੱਟ ਗਏ ਤੇ ਇੱਕ ਅਗੇਤੀ ਲਾਤੀ। ਹੁਣ ਜੇ ਆਪਾਂ 90-95 ਮਣ ਝਾੜ ਲੈਣਾ ਤਾਂ ਆਪਾਂ ਕੀ ਕਰੀਏ? ਜਿਹੜਾ ਆਪਣਾ ਤਜਰਬਾ ਪਿਛਲੇ ਸਾਲ ਦਾ, ਆਪਾਂ ਬਾਈ ਜੀ ਇਹ ਲਾਇਆ ਸੀਗਾ 22 ਜੁਲਾਈ ਦੇ ਆਸੇ ਪਾਸੇ।
ਅਤੇ ਇਹ ਨਿਕਲਿਆ ਸੀ 86 ਮਣ, ਲਾਇਆ ਸੀ ਆਪਾਂ ਮੱਕੀ ਵਾਲੇ ਥਾਂ। ਹੁਣ ਮੈਂ ਇਹ ਗੱਲ ਐਂ ਤਾਂ ਕਰਦਾ ਕਿਉਂਕਿ ਕਈ ਵਾਰ ਨਾ ਆਪਾਂ ਅਗੇਤੀ ਪਨੀਰੀ ਬੀਜ ਲੈਂਦੇ ਹਾਂ ਵੀ ਹੁਣ ਲਾਈਟ ਆਈ ਜਾਂਦੀ ਹੈ ਜਾਂ ਕੋਈ ਵੀ ਕਾਰਨ ਬਣ ਜਾਂਦਾ, ਮੀਂਹ ਪੈ ਗਿਆ ਜਾਂ ਕੁਛ ਵੀ ਹੈ, ਅਗੇਤੀ ਪਨੀਰੀ ਬੀਜ ਲੈਂਦੇ ਹਾਂ। ਫਿਰ ਆਪਾਂ ਉਹਨੂੰ ਜਾਂ ਤਾਂ ਜੇ ਲੇਟ ਕਰਦੇ ਹਾਂ ਝੋਨਾ ਤਾਂ ਪਨੀਰੀ ਦੀ ਉਮਰ ਬਾਹਲੀ ਕਰ ਲੈਂਦੇ ਹਾਂ। ਮੰਨ ਕੇ ਚੱਲੋ ਪਨੀਰੀ ਦੀ ਉਮਰ 35-40 ਦਿਨਾਂ ਦੀ ਕਰ ਲਈ ਅਤੇ ਫਿਰ ਉੱਥੇ ਆ ਕੇ ਮਾਰ ਪੈ ਜਾਂਦੀ ਹੈ ਝੋਨੇ ਦੀ। ਅਤੇ ਜਾਂ ਫਿਰ ਆਪਾਂ ਝੋਨਾ ਲਾਉਣ ਲੱਗੇ ਕਾਹਲ ਕਰ ਜਾਂਦੇ ਹਾਂ ਵੀ ਮੰਨ ਕੇ ਚੱਲੋ ਆਪਾਂ ਲਾਇਆ ਸੀਗਾ 22 ਜੁਲਾਈ ਨੂੰ, ਜਿਵੇਂ ਆਪਾਂ ਤੁਹਾਨੂੰ ਦੱਸਿਆ, ਅਤੇ ਕਈ ਵਾਰੀ ਜੇ ਹੁਣ ਮੰਨ ਕੇ ਚੱਲੋ ਜੂਨ 'ਚ ਹੀ ਲਾਉਣ ਲੱਗ ਪੈਂਦੇ ਹੈ ਜਾਂ ਪਹਿਲੇ ਹਫ਼ਤੇ ਜੁਲਾਈ ਦੇ, ਫਿਰ ਉਹ ਝੋਨੇ ਝਾੜ 'ਚ ਆ ਕੇ ਅੜ ਜਾਂਦੇ ਆ, ਫਿਰ ਝਾੜ ਨਹੀਂ ਦਿੰਦੇ, ਫਿਰ ਕਹਿ ਦਿੰਦੇ ਆਪਾਂ ਫੇਲ ਹੈ, ਕੁਛ ਨਹੀਂ, ਕਿਸੇ ਕੰਮ ਦੀ ਨਹੀਂ। ਇਹ ਤਾਂ ਐਡੀ ਕਾਮਯਾਬ ਵਰਾਇਟੀ ਹੈ ਜਿਹੜਾ ਮੈਂ ਵੇਖਿਆ ਇਹਦਾ ਤਜਰਬਾ, ਨਾ ਤਾਂ ਕੋਈ ਇਹਦੇ 'ਤੇ ਬਿਮਾਰੀ ਆਉਂਦੀ ਹੈ ਛੇਤੀ, ਨਾ ਇਹਨੂੰ ਕੋਈ ਜ਼ਿਆਦਾ ਸਪਰੇਆਂ ਦੀ ਲੋੜ, ਨਾ ਇਹਦਾ ਕੋਈ ਡਿੱਗਣ ਦਾ, ਕੱਦ ਬਿਲਕੁਲ ਥੋੜ੍ਹਾ, ਨਾ ਇਹਦੇ ਕੋਈ ਪਰਾਲੀ ਸੰਭਾਲਣ ਦਾ ਸਮੱਸਿਆ। ਥੋੜ੍ਹੀ ਜਿਹੀ ਪਰਾਲੀ ਹੁੰਦੀ ਹੈ, ਉਹਨੂੰ ਭਲਾ ਤੁਸੀਂ ਖਿਲਾਰ ਕੇ ਵਾਹ ਕੇ ਰੌਣੀ ਕਰ ਦਿਓ, ਟਾਈਮ ਬਹੁਤ ਹੁੰਦਾ। ਅਤੇ ਭਲਾ ਤੁਸੀਂ ਉਹਨੂੰ ਖਿਲਾਰ ਕੇ ਅਤੇ ਜ਼ੀਰੋ ਡਰਿਲ ਨਾਲ ਬੀਜ ਦਿਓ, ਉਵੇਂ ਵੀ ਜ਼ੀਰੋ ਡਰਿਲ ਨਿਕਲ ਜੂਗੀ ਇਹਦੇ ਵਿੱਚ ਦੀ, ਇੰਨੀ ਕੁ ਇਹਦੀ ਪਰਾਲੀ ਹੁੰਦੀ ਹੈ। ਅਤੇ ਬਾਕੀ ਜਿਹੜਾ ਲਾਉਣ ਦਾ ਜਿਹੜਾ ਆਪਾਂ ਤੁਹਾਨੂੰ ਦੱਸਿਆ 20 ਜੁਲਾਈ 22 ਜੁਲਾਈ ਦੇ ਆਸੇ ਪਾਸੇ ਲਾਇਆ ਸੀ ਆਪਾਂ ਅਤੇ 86 ਮਣ ਨਿਕਲਿਆ ਸੀ। ਅਤੇ ਇਹੀ ਕਾਰਨ ਹੈ ਹਜੇ ਆਪਣੀ ਪਨੀਰੀ ਥੋੜ੍ਹੀ ਜਿਹੀ ਵੀ ਮੰਨ ਕੇ ਚੱਲੋ 28-30 ਦਿਨਾਂ ਦੀ ਹੋ ਗਈ ਸੀ। ਜੇ ਕਿਤੇ ਇਹ ਪਨੀਰੀ 25 ਕੁ ਦਿਨਾਂ ਦੀ ਲੱਗ ਜਾਂਦੀ, ਆਪਣੇ ਵਾਹਣ ਨਹੀਂ ਵਿਹਲਾ ਹੋਇਆ ਸੀ, ਮੀਂਹ ਪੈਂਦੇ ਸੀ ਪਿਛਲੇ ਸਾਲ ਮੱਕੀ ਵਾਲੇ, ਅਤੇ ਨਹੀਂ ਪਨੀਰੀ ਤਾਂ ਆਪਣੀ ਤਿਆਰ ਸੀਗੀ 25 ਕੁ ਦਿਨਾਂ ਦੀ। ਅਤੇ ਇਹ ਗੱਲਾਂ ਧਿਆਨ 'ਚ ਰੱਖਿਓ ਅਤੇ ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚਲੋ ਮਿਲਦੇ ਹਾਂ ਆਪਾਂ ਕਿਸੇ ਹੋਰ video ਨਾਲ।